ਸੁਖਪਾਲ ਸਿੰਘ ਖਹਿਰਾ ਦੇ ਆਮ ਆਦਮੀ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦੇਣ ਤੋਂ ਬਾਅਦ ਹੁਣ ਖਹਿਰਾ ਦੀ ਵਿਧਾਇਕੀ ਤੇ ਵੀ ਤਲਵਾਰ ਲਟਕੀ ਹੋਈ ਹੈ। ਆਮ ਆਦਮੀ ਪਾਰਟੀ ਦਾ ਇੱਕ ਵਫਦ ਪਹਿਲਾਂ ਹੀ ਵਿਧਾਨ ਸਭਾ ਦੇ ਸਪੀਕਰ ਨੂੰ ਮਿਲ ਕੇ ਖਹਿਰਾ ਦੀ ਵਿਧਾਇਕੀ ਰੱਦ ਕਰਨ ਦੀ ਸਿਫਾਰਿਸ਼ ਕਰ ਚੁੱਕਿਆ ਹੈ ਅਤੇ ਹੁਣ ਆਮ ਆਦਮੀ ਪਾਰਟੀ ਦੇ ਇੱਕ ਹੋਰ ਵਿਧਾਇਕ ਅਮਨ ਅਰੋੜਾ ਸੁਖਪਾਲ ਸਿੰਘ ਖਹਿਰਾ ਤੇ ਕਾਫੀ ਤਲਖ ਹੁੰਦੇ ਦਿਖਾਈ ਦੇ ਰਹੇ ਨੇ। ਕੀ ਕਹਿਣਾ ਇੱਥੇ ਸੁਖਪਾਲ ਸਿੰਘ ਖਹਿਰਾ ਦੇ ਬਾਰੇ ਅਮਨ ਅਰੋੜਾ ਦਾ, ਤੁਸੀਂ ਵੀ ਸੁਣ ਲਓ।
ਤਰ੍ਹਾਂ ਕਿ ਸੁਖਪਾਲ ਸਿੰਘ ਖਹਿਰਾ ਸਾਡਾ ਮਕਸਦ ਨਹੀਂ ਹੈਗਾ। ਸਾਡਾ ਸਾਡੇ ਲਈ ਪੰਜਾਬ ਦੀ ਜਵਾਨੀ, ਪੰਜਾਬ ਦੀ ਕਿਸਾਨੀ, ਪੰਜਾਬ ਦੀ ਇੰਡਸਟਰੀ, ਪੰਜਾਬ ਦੀ ਲਾਅ ਐਂਡ ਆਰਡਰ ਸਿਚੁਏਸ਼ਨ, ਪੰਜਾਬ ਨੂੰ ਦੁਬਾਰਾ ਮੁੜ ਪੰਜਾਬ ਕਿਵੇਂ ਬਣਾਉਣਾ ਹੈ, ਪੰਜਾਬ ਨੂੰ ਢਾਈ ਲੱਖ ਕਰੋੜ ਦੇ ਕਰਜ਼ੇ ਦੇ ਵਿੱਚੋਂ ਕੱਢਣਾ, ਸਾਡੇ ਉਹ ਮੁੱਦੇ ਨੇ। ਸੁਖਪਾਲ ਸਿੰਘ ਖਹਿਰਾ ਕੀ ਕਹਿੰਦੇ ਨੇ, ਕੀ ਨਹੀਂ ਕਹਿੰਦੇ ਹੈਗੇ, ਉਹਨਾਂ ਦੀਆਂ ਗੱਲਾਂ ਦੀ ਸਾਡੇ ਲਈ ਰੱਤੀ ਭਰ ਵੀ ਵਜ਼ਨ ਨਹੀਂ ਹੈਗਾ। ਦੇਖੋ, ਸੁਖਪਾਲ ਸਿੰਘ ਖਹਿਰਾ ਨੇ ਕਨਸਟੀਟਿਊਸ਼ਨ ਦੇ ਸ਼ਡਿਊਲ ਦਸ ਦੀ ਉਲੰਘਣਾ ਕੀਤੀ ਸੀਗੀ, ਐਂਟੀ ਡਿਫੈਕਸ਼ਨ ਲਾਅ ਹੈ ਜਿਹੜਾ ਉਹ ਉਹਨਾਂ ਤੇ ਲੱਗਦਾ। ਸੋ ਇਸ ਕਰਕੇ ਸਪੀਕਰ ਸਾਹਿਬ ਆਪਦਾ ਜਿਹੜਾ ਕਾਨੂੰਨ ਦੀ ਕਨਸਟੀਟਿਊਸ਼ਨ ਦੇ ਰਖਵਾਲੇ ਨੇ, ਉਹ ਉਹ ਜੋ ਵੀ ਫੈਸਲਾ ਕਰਨਗੇ। ਹੁਣ now this is between speaker and Sukhpal Singh Khaira. ਅਸੀਂ ਇਹਦੇ ਬਾਰੇ ਕੀ ਕਹੀਏ? ਉਹ ਆਪਦੀ ਸਫਾਈ ਦੇਣ ਨਾ ਦੇਣ, ਉਹਦੇ ਬਾਰੇ ਸਪੀਕਰ ਸਹੀ ਫੈਸਲਾ ਲੈਣ, ਹੱਕ 'ਚ ਲੈਣ, ਖਿਲਾਫ ਲੈਣ, ਇਹ ਸਪੀਕਰ ਸਾਹਿਬ ਦਾ ਪ੍ਰੈਰੋਗੇਟਿਵ ਹੈ।